ਤੁਸੀਂ ਸੁਣ ਰਹੇ ਹੋ B Social Podcast ਦੀ ਪੇਸ਼ਕਸ਼ Studio Sath. ਅੱਜ ਦੇ Studio Sath ਵਿੱਚ ਪੰਜਾਬੀ ਲੋਕ ਕਹਾਣੀ ਬਾਂਦਰ ਦਾ ਦਿਲ ਤੁਸੀਂ ਸੁਣਨ ਜਾ ਰਹੇ ਹੋ ਮਨਜੀਤ ਸਿੰਘ ਰਾਜਪੁਰਾ ਦੀ ਆਵਾਜ਼ ਵਿੱਚ।
ਲੈ ਵੀ ਬਹੁਤ ਪੁਰਾਣੀ ਬਾਤ ਹੈ। ਇੱਕ ਬਾਂਦਰ ਨਾ ਦਰਿਆ ਕੇ ਲਵੈ ਦਰਖਤਾਂ ਕੇ ਝੁੰਡ ਮਾ ਇੱਕ ਉੱਚੇ ਟਿਕਾਣੇ ਪਰ ਰਹੇ ਕਰੇ ਤਾ। ਉੱਧਰ ਬਈ ਘੁੰਮਦੇ ਫਿਰਦੇ ਇੱਕ ਮਗਰਮੱਛ ਵੀ ਆ ਜੇ ਕਰੇ ਤਾ। ਮਗਰਮੱਛ ਔਰ ਬਾਂਦਰ ਦੋਏ ਮਿਲਣ ਲੱਗ ਗਏ ਔਰ ਦੋਵਾਂ ਮਾ ਹੌਲੀ ਹੌਲੀ ਬਈ ਦੋਸਤੀ ਪੈ ਗਈ, ਐਨ ਗੂੜ੍ਹੇ ਦੋਸਤ ਬਣ ਗਏ। ਬਈ ਇੱਕ ਦਿਨ ਕਿਆ ਹੋਇਆ, ਮਗਰਮੱਛ ਕਹਾ ਬਾਂਦਰ ਨੂੰ, ਕਹਾ ਬਈ ਮਿੱਤਰਾ ਬਾਤ ਨਿਊ ਹੈ ਵੀ ਮੈਂ ਤੇਰੇ ਕਨੀ ਆਂਦਾ ਰਹਾ, ਕਤੋਂ ਅੱਜ ਮੇਰੀ ਗੈਲ ਚੱਲ, ਘਰਾਂ ਮੇਰੀ ਬਹੂ ਹੈ, ਤੇਰੀ ਭਰਜਾਈ ਹੈ, ਉਹਨੂੰ ਮਿਲ। ਕਹਾ ਮੈਂ ਤੇਰੇ ਬਾਰੇ ਉਸਨੂੰ ਦੱਸੇ ਕਰਾਂ। ਕਹਾ ਕਹਾ ਕੋਈ ਨਹੀਂ, ਲੇਕ ਆਈ ਉਹਨੂੰ ਵੀ। ਬਾਂਦਰ ਕਹਾ ਹਾਂ ਹਾਂ ਬਈ ਬਹੁਤ ਵਧੀਆ, ਤਾਂ ਚਲਾਂਗਾ ਤੇਰੇ ਘਰਾਂ ਮੈਂ। ਲਓ ਜੀ, ਫਿਰ ਅਗਲੇ ਦਿਨ ਮਗਰਮੱਛ ਕਹਾ ਲੈ ਵੀ ਆ ਜੀ ਤੂੰ ਮੇਰੇ ਘਰਾਂ। ਭਾਈ ਅਗਲੇ ਦਿਨ ਮਗਰਮੱਛ ਬਾਂਦਰ ਪਾ ਗਿਆ ਔਰ ਉਸਨੂੰ ਆਪਣੇ ਘਰਾਂ ਲੈ ਗਿਆ। ਮਗਰਮੱਛ ਕੇ ਘਰਾਂ ਪਹੁੰਚ ਕੇ ਭਾਈ ਬਾਂਦਰ ਨੇ ਮਗਰਮੱਛ ਕੀ ਬਹੂ ਨੂੰ ਖਾਣੇ ਵਾਸਤੇ ਬੇਰ ਦਏ। ਬੇਰ ਬਹੁਤ ਮਿੱਠੇ ਤੇ ਬਈ ਬੇਰ ਖਾ ਕੇ ਬਹੁਤ ਖੁਸ਼ ਹੋਈ। ਉਹਨੇ ਇਹੋ ਜਿਹੇ ਮਿੱਠੇ ਬੇਰ ਤਾਂ ਬਈ ਮੇਰਾ ਖਿਆਲ ਹੈ ਪਹਿਲੀ ਵਾਰੀ ਇਹ ਖਾਏ ਤੇ। ਉਸਨੇ ਇਹੋ ਜਿਹੇ ਮਿੱਠੇ ਬੇਰ ਜ਼ਿੰਦਗੀ ਮੇਂ ਪਹਿਲੀ ਵਾਰੀ ਇਹ ਖਾਏ ਤੇ। ਉਹ ਸੋਚਣ ਲੱਗੀ ਵੀ ਇੰਨੇ ਮਿੱਠੇ ਬੇਰ ਖਾਣੇ ਵਾਲੇ ਬਾਂਦਰ ਦਾ ਦਿਲ ਕਿੰਨਾ ਮਿੱਠਾ ਹੋਏਗਾ, ਬਈ ਉਹ ਤਾਂ ਮਿਸਰੀ ਵਰਗਾ ਹੋਣਾ। ਲਓ ਜੀ, ਥੋੜ੍ਹਾ ਸਮਾਂ ਬਿਤਾਇਆ ਉਹਨਾਂ ਨੇ ਆਪਣੇ ਮਗਰਮੱਛ ਕੇ ਟਿਕਾਣੇ ਪਰ। ਬਾਂਦਰ ਫਿਰ ਉੱਥੇ ਤੇ ਵਾਪਸ ਮੁੜਨੇ ਵਾਸਤੇ ਤਿਆਰ ਹੋ ਗਿਆ। ਮਗਰਮੱਛ ਕੀ ਬਹੂ ਉਸਨੂੰ ਕਹਾ ਕਹਾ ਵੀ ਮੇਰਾ ਨਾ ਬਾਂਦਰ ਦਾ ਦਿਲ ਖਾਣੇ ਨੂੰ ਜੀ ਕਰਾ। ਮਗਰਮੱਛ ਕਹਾ ਲੈ ਇਹ ਕਿਆ ਬਾਤ ਹੈ। ਕਹਾ ਦਿਲ ਤਾਂ ਬਾਂਦਰ ਕਹਾ ਤੈਨੂੰ ਇਹ ਵੀ ਦੇ ਦੇਗਾ। ਮਗਰਮੱਛ ਫਿਰ ਬਾਂਦਰ ਨੂੰ ਕਹਾ ਕਹਾ ਵੀ ਮੇਰੀ ਬਹੂ ਤੇਰੀ ਭਰਜਾਈ ਕਹਾ ਤੇਰਾ ਦਿਲ ਮੰਗ ਰਹੀ ਹੈ। ਬਾਂਦਰ ਕਹਾ ਵੀ ਬਾਤ ਨਹੀਂ ਹੈ ਦੋਸਤ, ਭਰਜਾਈ ਨੇ ਦਿਲ ਮੰਗਿਆ। ਕਹਾ ਦਿਲ ਤਾਂ ਨਾ ਮੈਂ ਆਪ ਕੱਢ ਕੇ ਦੇ ਦਿੰਦਾ, ਪਰ ਉਹ ਕਹਾ ਮੇਰਾ ਇੱਕ ਦੋਸਤ ਨਾ ਥੋੜ੍ਹੇ ਸਮੇਂ ਵਾਸਤੇ ਮੇਰਾ ਦਿਲ ਮੰਗ ਕੇ ਲੈ ਗਿਆ। ਉਹ ਕਹਿ ਰਿਹਾ ਤਾਂ ਕਹਾ ਦੋ ਕੁ ਦਿਨਾਂ ਨੂੰ ਮੋੜ ਜਾਵਾਂਗਾ। ਕਹਾ ਜਦ ਮੋੜ ਗਿਆ ਮੈਂ ਦੇ ਦਿਆਂਗਾ ਬਸ। ਲਓ ਜੀ, ਬਾਂਦਰ ਨੇ ਵਿਸ਼ਵਾਸ ਦਵਾ ਦਿਆ ਮਗਰਮੱਛ ਨੂੰ। ਉਹ ਕਹਾ ਠੀਕ ਹੈ, ਵਾਪਸ ਚਲੇ ਗਿਆ। ਮਗਰਮੱਛ ਕੀ ਬਹੂ ਨੂੰ ਕਹਾ ਕਹਾ ਤਾਂ ਦੋ ਦਿਨਾਂ ਨੂੰ ਬਾਂਦਰ ਨੂੰ ਲੈ ਕੇ ਆਈ, ਕਹਾ ਨਾਲੇ ਗੈਲੇ ਮੈਂ ਉਸਕਾ ਦਿਲ ਖਾਵਾਂਗੀ, ਗੈਲੇ ਉਸਦੀਆਂ ਬਾਤਾਂ ਸੁਣਾਂਗੀ। ਲਓ ਜੀ, ਮਗਰਮੱਛ ਨੇ ਕਿਹਾ ਕੋਈ ਬਾਤ ਨਹੀਂ ਹੈ, ਆਪਾਂ ਆਪਣੀ ਬਹੂ ਨੂੰ ਪ੍ਰਸੰਨ ਕਰਨਾ, ਸਭ ਕੁਛ ਇਤਨਾ ਹੀ ਹੋਏਗਾ। ਲਓ ਜੀ, ਦੋ ਦਿਨ ਬੀਤੇ, ਮਗਰਮੱਛ ਫੇਰ ਚਲਿਆ ਗਿਆ ਬਾਂਦਰ ਨੂੰ ਉਸਕੇ ਟਿਕਾਣੇ ਪਰ ਲੈਣ। ਲਓ ਜੀ, ਬਾਂਦਰ ਮਗਰਮੱਛ ਕੀ ਗੈਲ ਉਸਕੇ ਘਰਾਂ ਆ ਗਿਆ। ਘਰਾਂ ਪਹੁੰਚ ਕੇ ਮਗਰਮੱਛ ਬਾਂਦਰ ਨੂੰ ਕਹਾ ਵੀ ਉਹ ਆਪਣਾ ਦਿਲ ਦੇ ਦੇ, ਉਸਕੀ ਬਹੂ ਨੇ ਖਾਣਾ। ਬਾਂਦਰ ਕਹਾ ਓਹੋ, ਕਹਾ ਯਾਰ ਬਾਂਦਰ ਬਾਈ, ਕਹਾ ਮੈਂ ਆਪਣਾ ਦਿਲ ਤਾਂ ਨਾ ਦਰਖਤ ਪਰ ਰੱਖਿਆ ਤਾਂ ਉੱਥੇ ਹੀ ਭੁੱਲਿਆ। ਕਹਾ ਚੱਲ ਚਲੈ, ਮੈਂ ਉੱਥੇ ਤਾਰ ਕੇ ਤੈਨੂੰ ਦੇ ਦਿਆਂਗਾ। ਲਓ ਜੀ, ਮਗਰਮੱਛ ਬਾਂਦਰ ਨੂੰ ਲੈ ਕੇ ਉਸਕੇ ਟਿਕਾਣੇ ਪਰ ਮੁੜਿਆ ਆਇਆ। ਆਪਣੇ ਟਿਕਾਣੇ ਪਹੁੰਚ ਕੇ ਬਾਂਦਰ ਨੇ ਟਪੂਸੀ ਮਾਰੀ ਆ ਦਰਖਤ ਪਰ ਚੜ੍ਹ ਗਿਆ। ਬਾਂਦਰ ਨੇ ਦਰਖਤ ਪਰ ਚੜ੍ਹ ਕੇ ਮਗਰਮੱਛ ਨੂੰ ਕਿਹਾ, ਕਹਾ ਸੁਣੋ ਮੂਰਖ, ਦਿਲ ਕੋਈ ਇਹੋ ਜਿਹੀ ਚੀਜ਼ ਨਹੀਂ ਜੋ ਦਰਖਤ ਪਰ ਰੱਖੀ ਜਾਏ, ਦਿਲ ਕੋਈ ਇਤਨਾ ਦੇਣ ਵਾਲੀ ਚੀਜ਼ ਨਹੀਂ ਹੁੰਦੀ। ਭਾਈ ਫਿਰ ਕਿਆ ਹੋਇਆ, ਵਿਚਾਰਾ ਮਗਰਮੱਛ ਨਾ ਨਿਰਾਸ਼ ਹੋ ਕੇ ਘਰਾਂ ਮੁੜਿਆ। ਮਗਰਮੱਛ ਨੇ ਜੋ ਹੋਇਆ ਆਪਣੀ ਘਰ ਵਾਲੀ ਨੂੰ ਦੱਸਿਆ। ਕਹਾ ਭਾਈ ਬਾਂਦਰ ਦਾ ਦਿਲ ਅੱਜ ਤਾਂ ਮਿਲਿਆ ਨਹੀਂ, ਕੱਲ੍ਹ ਨੂੰ ਮੈਂ ਜ਼ਰੂਰ ਲਿਆ ਦਿਆਂਗਾ। ਦੂਏ ਦਿਨ ਮਗਰਮੱਛ ਫੇਰ ਭਾਈ ਸਕੀਮ ਲਾ ਕੇ ਬਾਂਦਰ ਕੇ ਟਿਕਾਣੇ ਪਹੁੰਚਿਆ। ਬਾਂਦਰ ਨਾ ਇੱਕ ਪਾਸਾ ਝਾੜੀਆਂ 'ਮ ਬੈਠਿਆ ਤਾ। ਮਗਰਮੱਛ ਹੌਲੀ ਹੌਲੀ ਪਿਛਲੇ ਪਾਸੇ ਤੇ ਸ਼ਹਿ ਲਾ ਕੇ ਬਾਂਦਰ ਕੇ ਪਾਸ ਪਹੁੰਚਿਆ ਔਰ ਉਸਨੂੰ ਪੂੰਛ ਤੇ ਫੜ ਲਿਆ ਔਰ ਕਹਾ, ਬਾਂਦਰ ਦਿਲ ਦੇ ਦੇ, ਨਹੀਂ ਤਾਂ ਜਾਨ ਤੇ ਮਾਰ ਦਿਆਂਗਾ। ਬਾਂਦਰ ਕਹਾ ਦੋਸਤਾ, ਕਹਾ ਇਸ ਤਰ੍ਹਾਂ ਮੈਂ ਆਪਣਾ ਦਿਲ ਕਿਸ ਤਰ੍ਹਾਂ ਕੱਢਾਂਗਾ? ਕਹਾ ਤੂੰ ਮੈਨੂੰ ਛੱਡ ਦੇ, ਮੈਂ ਜ਼ੋਰ ਲਾ ਕੇ ਅਗਲੇ ਮੂੰਹ ਰਾਹੀਂ ਬਾਹਰ ਕੱਢਾਂਗਾ ਤੇ ਤੂੰ ਉਸਨੂੰ ਚੁੱਕ ਕੇ ਲੈ ਜੀ। ਲੋ ਜੀ, ਮੂਰਖ ਮਗਰਮੱਛ ਨੇ ਜਿਸ ਤਰ੍ਹਾਂ ਹੀ ਬਾਂਦਰ ਨੂੰ ਛੱਡਿਆ, ਬਾਂਦਰ ਟਪੂਸੀ ਮਾਰੀ ਯਾਰ ਹੋ ਗਿਆ ਹੋ ਗਿਆ। ਜਾਂਦਾ ਹੋਇਆ ਬਾਂਦਰ ਮਗਰਮੱਛ ਨੂੰ ਕਹਾ, ਕਹਾ ਮੂਰਖਾ, ਦਿਲ ਤਾਂ ਜਾਨ ਹੁਆ, ਕੋਈ ਭਲਾ ਦਿਲ ਕਿਤਨਾ ਦੇ ਸਕਾ। ਮਗਰਮੱਛ ਵਿਚਾਰਾ ਹੱਥ ਮਲਦਾ ਰਹਿ ਗਿਆ ਔਰ ਬਾਂਦਰ ਦਰਖਤ ਪਰ ਨੂੰ ਤਿੱਤਰ ਹੋ ਗਿਆ।
ਤੁਸੀਂ ਸੁਣ ਰਹੇ ਸੀ B Social Podcast ਦੀ ਪੇਸ਼ਕਸ਼ Studio Sath. ਅੱਜ ਦੇ Studio Sath ਵਿੱਚ ਮਨਜੀਤ ਸਿੰਘ ਰਾਜਪੁਰਾ ਦੀ ਆਵਾਜ਼ ਵਿੱਚ ਤੁਸੀਂ ਸੁਣੀ ਕਹਾਣੀ ਬਾਂਦਰ ਦਾ ਦਿਲ। ਉਮੀਦ ਹੈ ਕਹਾਣੀ ਤੁਹਾਨੂੰ ਦਿਲਚਸਪ ਲੱਗੀ ਹੋਵੇਗੀ। B Social Podcast ਨੂੰ ਇਸੇ ਤਰ੍ਹਾਂ ਹੀ ਸੁਣਦੇ ਰਹੋ ਅਤੇ ਜੇ ਹਲੇ ਤੱਕ ਤੁਸੀਂ B Social Podcast ਨੂੰ ਫੋਲੋ ਨਹੀਂ ਕੀਤਾ ਤਾਂ ਤੁਸੀਂ ਹੁਣੇ ਕਰ ਸਕਦੇ ਹੋ। ਅਗਲੇ Studio Sath ਵਿੱਚ ਮਿਲਦੇ ਹਾਂ, ਤਦ ਤੱਕ ਦੇ ਲਈ ਸੁਣਦੇ ਰਹੋ B Social Podcast.